ਜਾ ਨੀ ਵੇਖ, ਤੇਰੀ ਮਾਂ ਜਲੂਰੀ ਜੀ ਨੇ ਰੋਟੀਆਂ ਪਕਾਈਆਂ ਕਿ ਨਹੀਂ ਪਕਾਈਆਂ ਹਾਲੇ?
ਹਾਏ। ਓ ਪੁੱਤਰ, ਤੂੰ ਸੁੱਤੀ ਨਹੀਂ ਹੈ? ਹੈਂ? ਜਾ, ਮੈਂ ਰੋਟੀ ਲੈ ਕੇ ਆਨੀ ਹਾਂ।
ਮੰਮਾ, ਤੁਹਾਨੂੰ ਇੱਕ ਗੱਲ ਪੁੱਛਾਂ?
ਹਾਂਜੀ ਬੇਟਾ।
ਮੰਮਾ, ਤੁਸੀਂ ਘਰ ਦੇ ਨੌਕਰ ਹੋ?
ਪੁੱਤਰ, ਤੂੰ ਇਹ ਚੀਜ਼ ਕਿਉਂ ਸੋਚੀ ਹੈ?
ਮੰਮਾ, ਤੁਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੰਮ ਹੀ ਕੰਮ ਕਰਦੇ ਤੁਸੀਂ ਤੇ।
ਹਾਂ, ਫੇਰ ਕੀ ਆ ਪੁੱਤਰ, ਤੂੰ ਤੇ ਪੜ੍ਹਾਈ ਕਰਦੀ ਹੈ ਨਾ, ਜਦੋਂ ਤੂੰ ਵੱਡੀ ਹੋ ਕੇ ਅਫਸਰ ਬਣ ਜਾਏਗੀ ਨਾ, ਫਿਰ ਮੈਂ ਕੰਮ ਕਰਨਾ ਛੱਡ ਦੂੰਗੀ, ਠੀਕ ਆ?
ਨਹੀਂ ਮੰਮਾ, ਤੁਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੰਮ ਹੀ ਕਰਦੇ, ਤੁਹਾਡੀ ਸਾਰੀ ਦਿਹਾੜੀ ਬੇਇੱਜ਼ਤੀ ਕਰਦੇ ਰਹਿੰਦੇ ਸਾਰੇ ਜਾਣੇ।
ਨਹੀਂ ਪੁੱਤ, ਮੈਨੂੰ ਕਿਹਨੇ ਗਲਤ ਬੋਲਣਾ?
ਹੁਣ ਵੀ ਤੁਹਾਡੇ ਬਾਰੇ ਦਾਦੀ ਕਿੰਨਾ ਗਲਤ ਬੋਲ ਰਹੀ ਸੀ।
ਪਰਿਵਾਰ ਦਾ ਕਹਿਆ ਕਦੇ ਬੁਰਾ ਥੋੜ੍ਹੀ ਮੰਨੀਦਾ ਆ। ਕੋਈ ਨਾ, ਜੇ ਉਹ ਤੁਹਾਡੀ ਦਾਦੀ ਆ ਤੇ ਮੇਰੀ ਵੀ ਮਾਂ ਹੀ ਆ ਨਾ। ਕੋਈ ਗੱਲ ਨਹੀਂ, ਮੈਂ ਵੀ ਤੈਨੂੰ ਬੋਲ ਹੀ ਦਿੰਨੀ ਆ ਨਾ, ਹਨਾ?
ਪਰ ਮੰਮਾ, ਤੁਸੀਂ ਮੈਨੂੰ ਪਿਆਰ ਵੀ ਤਾਂ ਕਰਦੇ ਹੋ, ਦਾਦੀ ਤੇ ਪਰ ਤੁਹਾਨੂੰ ਪਿਆਰ ਕਰਦੇ ਹੀ ਨਹੀਂ।
ਦੇਖ ਪੁੱਤਰ, ਤੇਰੀ ਅਜੇ ਇੰਨਾ ਸੋਚਣ ਵਾਲੀ ਉਮਰ ਨਹੀਂ ਹੈਗੀ। ਨਾਲੇ ਔਰਤ ਦੀ ਜ਼ਿੰਦਗੀ ਨਾ ਬੜੇ ਕਠਿਨ ਰਸਤਿਆਂ 'ਚੋਂ ਨਿਕਲਦੀ ਆ। ਕਿਤੇ ਰਸਤਾ ਸੌਖਾ ਹੁੰਦਾ ਆ, ਕਿਤੇ ਔਖਾ ਹੁੰਦਾ ਆ। ਹਰ ਇੱਕ ਮਾਂ ਇਹੀ ਸੋਚਦੀ ਆ, ਉਹਦੀ ਧੀ ਦਾ ਵਿਆਹ ਹੋਵੇ ਤੇ ਇੱਕ ਚੰਗੇ ਘਰ ਵਿੱਚ ਜਾਵੇ, ਉਹਨੂੰ ਚੰਗਾ ਘਰ ਵਾਲਾ ਮਿਲੇ, ਚੰਗੇ ਸਹੁਰੇ ਮਿਲਣ। ਪਰ ਹਰ ਇੱਕ ਨਾਲ ਇੱਦਾਂ ਨਹੀਂ ਹੁੰਦਾ, ਠੀਕ ਹੈ? ਪਰ ਇਹਦਾ ਮਤਲਬ ਇਹ ਥੋੜ੍ਹੀ ਆ ਕਿ ਅਸੀਂ ਦੁਖੀ ਹੋ ਕੇ 24 ਘੰਟੇ ਉਸੇ ਰੋਣੇ ਨੂੰ ਰੋਂਦੇ ਰਹੀਏ, ਹਨਾ? ਹੁਣ ਮੇਰੀ ਜ਼ਿੰਦਗੀ ਦੀ ਨਾ ਤੂੰ ਇੱਕ ਆਸ ਆ, ਮੈਂ ਤੈਨੂੰ ਵੇਖ ਵੇਖ ਕੇ ਜੀਨੀ ਆ। ਤੂੰ ਕੁਝ ਬਣ ਜਾਏਂਗੀ, ਕੁਝ ਕਰ ਲੇਂਗੀ ਆਪਣੀ ਜ਼ਿੰਦਗੀ 'ਚ, ਮੈਨੂੰ ਸਾਰੇ ਦੁੱਖ ਭੁੱਲ ਜਾਣੇ ਆ। ਅੱਜ ਜਿੰਨਾ ਹੱਥਾਂ ਨਾਲ ਮੈਂ ਕੰਮ ਕਰਦੀ ਆ ਨਾ, ਇਹਨਾਂ ਹੱਥਾਂ ਵਿੱਚ ਨਾ ਉਦੋਂ ਮੈਨੂੰ ਐਂ ਲੱਗਣਾ ਕਿ ਮੇਰੇ ਹੱਥਾਂ 'ਚ ਫੁੱਲ ਉੱਗ ਗਏ ਨੇ। ਇਸ ਕਰਕੇ ਤੂੰ ਅੱਜ ਤੋਂ ਬਾਅਦ ਕਿਸੇ ਚੀਜ਼ ਦੀ ਚਿੰਤਾ ਨਹੀਂ ਕਰਨੀ, ਬਸ ਦੱਬ ਕੇ ਪੜ੍ਹਨਾ ਆ, ਠੀਕ ਹੈ?
ਪਰ ਨਹੀਂ ਮੰਮਾ, ਘਰ 'ਚ ਕਿੰਨੇ ਜਾਣੇ ਹੈਗੇ, ਤੁਹਾਡੀ ਹੈਲਪ ਕਿਉਂ ਨਹੀਂ ਕਰਦੇ ਕੋਈ ਜਣਾ? ਸਰ ਨਫ਼ਰਤ ਕਿਉਂ ਕਰਦੇ ਤੁਹਾਡੇ ਤੋਂ?
ਪੁੱਤ, ਨਫ਼ਰਤ, ਜਿਹਦੀ ਜੇਬ 'ਚ ਪੈਸੇ ਹੁੰਦੇ ਆ ਨਾ, ਪਿਆਰ ਤੇ ਉਹਨੂੰ ਹੀ ਮਿਲਦਾ ਆ। ਅੱਜ ਤੇਰੇ ਪਾਪਾ ਦਾ ਕੰਮ ਚੱਲ ਪਵੇ ਤੇ ਅਸੀਂ ਵੀ ਥੋੜ੍ਹੇ ਪੈਸੇ ਧੇਲੇ ਵਾਲੇ ਹੋ ਜਾਈਏ ਨਾ, ਤਾਂ ਸਾਨੂੰ ਵੀ ਸਾਰੇ ਇੱਜ਼ਤ ਨਾਲ ਬੁਲਾਉਣਗੇ। ਅਜੇ ਸਾਡਾ ਉਹ ਟਾਈਮ ਨਹੀਂ ਹੈਗਾ। ਮੈਂ ਪੜ੍ਹਨਾ ਚਾਹੁੰਦੀ ਸੀ, ਪਰ ਸਾਡੇ ਘਰ ਗਰੀਬੀ ਬਹੁਤ ਸੀ।
ਗਰੀਬੀ ਹੁਣ ਵੀ ਬਹੁਤ ਹੈ ਪੁੱਤ, ਪਰ ਮੇਰੇ 'ਚ ਜਿੱਦ ਆ ਕਿ ਮੈਂ ਆਪਣੀ ਧੀ ਨੂੰ ਪੜ੍ਹਾਉਣਾ ਆ। ਇਸੇ ਲਈ ਮੈਂ ਸਿਲਾਈ ਕਢਾਈ ਵੀ ਕਰਦੀ ਆ ਤੇ ਘਰ ਦਾ ਕੰਮ ਵੀ ਕਰਦੀ ਆ। ਗੱਲਾਂ ਦਾ ਕੀ ਆ, ਇਨਸਾਨ ਸੋਚਣ ਲੱਗ ਪਵੇ ਤਾਂ ਬਹੁਤ ਕੁਝ ਹੁੰਦਾ ਆ। ਜੇਕਰ ਉਹਨਾਂ ਨੂੰ ਅਣਗੌਲਿਆਂ ਕਰ ਦੇਵੇ ਤੇ ਕੁਝ ਨਹੀਂ। ਇਸ ਕਰਕੇ ਕਹਿੰਦੇ ਆ, ਕਦੇ ਕਦੇ ਟਾਈਮ ਕੱਟਣ ਵਾਸਤੇ ਦਿਲ ਤੇ ਬੜੇ ਪੱਥਰ ਰੱਖਣੇ ਪੈਂਦੇ ਨੇ।
ਨੀ ਨਕੰਮੀਏ, ਰੋਟੀ ਪਕਾ ਕੇ ਖਵਾ ਦੇ। ਨਾ ਖਸਮ ਕੰਮ ਕਰਦਾ ਤੇ ਨਾ ਕਰਦੀ ਤੂੰ। ਕੁੜੀ ਠੰਡ 'ਚ ਖਲਾਰੀ ਉੱਥੇ। ਕੁੜੀ ਦੇ ਮਨ 'ਚ ਖਰੇ ਕੀ ਕੀ ਭਰਨ ਡਈ ਇਹ ਗੱਲਾਂ। ਪੱਟੀਆਂ ਪੜ੍ਹਾ ਪੜ੍ਹਾ ਕੇ ਬੱਚਿਆਂ ਨੂੰ ਕੀ ਕਰ ਛੜਿਆ ਇਹਨੇ, ਨਕੰਮੀ ਕਿਸੇ ਥਾਂ ਦੀ ਕਿਤੇ।
ਦਾਦੀ, ਕੀ ਤੁਸੀਂ ਮੇਰੀ ਮੰਮਾ ਨੂੰ ਨਕੰਮੇ ਨਕੰਮੇ ਕਹੀ ਜਾ ਰਹੇ ਹੋ? ਸਾਰੀ ਦਿਹਾੜੀ ਕੰਮ ਕਰਦੇ ਆ ਉਹ। ਮੈਨੂੰ ਚੰਗਾ ਨਹੀਂ ਲੱਗਦਾ ਤੁਸੀਂ ਮੇਰੀ ਮੰਮਾ ਨੂੰ ਇੰਨਾ ਬੁਰਾ ਬੋਲਦੇ ਹੋ।
ਪਾਣਾ ਹੀ ਪੱਟੀਆਂ, ਸਿਖਾਤਾ ਤੇਰੀ ਮਾਂ ਨੇ ਤੈਨੂੰ।
ਮੈਂ ਕੀ ਸਿੱਖਣਾ ਹੈ? ਮੈਂ ਸਭ ਕੁਝ ਵੇਖਦੀ ਸਾਰੀ ਦਿਹਾੜੀ ਘਰ 'ਚ। ਹੱਦ ਹੋ ਗਈ ਦਾਦੀ, ਮੈਂ ਰੋਜ਼ ਰੋਜ਼ ਮੰਮਾ ਦੀ ਬੇਇੱਜ਼ਤੀ ਸੁਣ ਕੇ ਥੱਕ ਗਈ ਆ।
ਪੁੱਤ, ਤੂੰ ਦਾਦੀ ਅੱਗੇ ਕਿਉਂ ਬੋਲਦੀ ਪਈ ਐ? ਪੁੱਤ, ਦਾਦੀ ਨੇ ਤਾਂ ਥੋੜੀ ਬੋਲੀਦਾ। ਸੌਰੀ ਬੋਲ ਦਾਦੀ ਨੂੰ।
ਮੈਂ ਨਹੀਂ ਸੌਰੀ ਬੋਲਣਾ ਦਾਦੀ ਨੂੰ।
ਪੁੱਤ, ਮੈਂ ਤੇਰੇ ਥੱਪੜ ਲਾ ਦੇਣਾ।
ਨਹੀਂ ਬੋਲਣਾ ਮੈਂ।
ਸੌਰੀ ਬੋਲ, ਮੈਂ ਤੈਨੂੰ ਕਿਹਾ ਨਾ।
ਨਹੀਂ ਬੋਲਣਾ ਮੈਂ।
ਚੱਲ ਨੀ ਡਰਾਮੇ ਬਾਜਣੀਏ, ਹੁਣ ਤੂੰ ਤਾਂ ਉਹ ਕੁੜੀ ਦੀ ਪੱਟੀਆਂ ਪੁੱਟੀਆਂ ਪੜ੍ਹਾ ਕੇ ਤੇ ਹੁਣ ਤੂੰ ਸੱਚੀ ਬਣ ਡਈ ਮੇਰੇ ਸਾਹਮਣੇ ਆਣ ਕੇ।
ਮੰਮੀ, ਮੈਂ ਕੀ ਪੱਟੀਆਂ ਪੜਾਉਣੀਆਂ ਐ? ਮੇਰੇ ਦਰ ਸੰਸਕਾਰ ਨਹੀਂ ਹੈ ਕਿ ਬੱਚਿਆਂ ਨੂੰ ਵੱਡਿਆਂ ਖਿਲਾਫ ਭੜਕਾਵਾਂ। ਮੇਰੇ ਲਈ ਤੁਸੀਂ ਬਹੁਤ ਵੱਡੇ ਹੋ ਤੇ ਮੈਂ ਆਪਣੀ ਧੀ ਨੂੰ ਕਦੇ ਵੀ ਤੁਹਾਡੇ ਖਿਲਾਫ ਨਹੀਂ ਭੜਕਾ ਸਕਦੀ। ਪੁੱਤ, ਮੈਂ ਅਜੇ ਵੀ ਕਹਿੰਦੀ ਪਈ ਹਾਂ, ਦਾਦੀ ਨੂੰ ਸੌਰੀ ਬੋਲ ਦੇ।
ਮੰਮਾ, ਨਹੀਂ ਬੋਲਣਾ ਮੈਂ ਸੌਰੀ। ਤੁਸੀਂ ਵੀ ਪਾਪਾ ਨੂੰ ਕਹਿ ਦਿਓ ਆਪਾਂ ਇਸ ਘਰ 'ਚ ਨਹੀਂ ਰਹਿਣਾ।
ਜਾ ਲੈ ਜਾ ਫਿਰ, ਜਾ ਪੇਕੇ ਆਪਣੇ ਲੈ ਜਾ ਫਿਰ ਇਹਨਾਂ ਨੂੰ। ਉਹਨਾਂ ਨੂੰ ਕੋਈ ਖਾਣ ਨੂੰ ਨੀ ਕੁਛ ਸਕਦੇ, ਇਹਨੂੰ ਕੀ ਖਵਾ ਲੈਣਾ ਜੇ? ਪੇਕੇ ਤੇ ਤੈਨੂੰ ਹੁਣ ਮੈਂ ਕੱਢਾਂਗੀ ਨਾ।
ਬਸ ਮੰਮੀ ਜੀ, ਬਹੁਤ ਹੋ ਗਿਆ। ਸਵੇਰ ਤੋਂ ਲੈ ਕੇ ਸ਼ਾਮ ਤੱਕ ਤੁਹਾਡੀਆਂ ਗੱਲਾਂ ਸੁਣਦੀ ਆ, ਮੈਂ ਕਦੇ ਵੀ ਮਹਿਸੂਸ ਨਹੀਂ ਕੀਤਾ, ਕਿਉਂਕਿ ਮੇਰੀ ਧੀ ਆ, ਮੈਨੂੰ ਪਤਾ ਮੈਂ ਇਹਦੇ ਕਰਕੇ ਇਸ ਘਰ ਵਿੱਚ ਰਹਿਣਾ ਆ। ਮੈਂ ਉਹਨਾਂ ਔਰਤਾਂ ਵਰਗੀ ਨਹੀਂ ਬਣਨਾ ਚਾਹੁੰਦੀ, ਕਦੇ ਪੇਕੇ ਕਦੇ ਸਹੁਰੇ, ਤੇ ਏਦਾਂ ਹੀ ਬੱਚੇ ਦੀ ਜ਼ਿੰਦਗੀ ਖਰਾਬ ਕਰ ਦੇਵਾਂ। ਮੈਂ ਆਪਣੇ ਪੇਕੇ ਜਾਊਂਗੀ ਤਾਂ ਖੁਸ਼ੀ ਨਾਲ ਜਾਊਂਗੀ, ਕਿਉਂਕਿ ਮੇਰੇ ਮਾਪਿਓ ਨੇ ਇਸ ਲਈ ਨਹੀਂ ਵਿਆਹਿਆ ਸੀ ਮੈਨੂੰ ਇੱਥੇ ਕਿ ਮੈਂ ਇੱਥੋਂ ਆਪਣਾ ਸਾਰਾ ਰਿਸ਼ਤਾ ਨਾਤਾ ਤੋੜ ਕੇ ਆਪਣੇ ਪੇਕੇ ਘਰ ਜਾ ਕੇ ਬਹਿ ਜਾ। ਮੰਮੀ ਜੀ, ਕਦੇ ਇੱਕ ਵਾਰ ਵੀ ਸੋਚਿਆ ਹੈ? ਤੁਸੀਂ ਜਿੰਨੀਆਂ ਵੀ ਗੱਲਾਂ ਕਰਦੇ ਹੋ, ਮੈਂ ਚੁੱਪਚਾਪ ਸਹਿਣ ਕਰਦੀ ਹਾਂ, ਇਸ ਕਰਕੇ ਕਿ ਜਦੋਂ ਮੇਰਾ ਵਿਆਹ ਨਹੀਂ ਹੋਇਆ ਸੀ, ਮੇਰੀ ਮਾਂ ਵੀ ਮੈਨੂੰ ਬਹੁਤ ਗੱਲਾਂ ਕਰ ਦਿੰਦੀ ਸੀ, ਪਰ ਮੈਂ ਕਦੇ ਗੁੱਸਾ ਨਹੀਂ ਕੀਤਾ, ਫੇਰ ਬੁਲਾ ਲੈਂਦੀ ਸੀ। ਪਰ ਤੁਸੀਂ ਤਾਂ ਕੁਝ ਹੋਰ ਹੀ ਸਮਝ ਬੈਠੇ ਹੋ। ਤੁਹਾਨੂੰ ਐਵੇਂ ਲੱਗਦਾ ਆ ਕਿ ਮੈਂ ਇੱਕ ਤੁਹਾਡੀ ਬੰਧੂਆ ਮਜ਼ਦੂਰ ਆ ਤੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਬਸ ਕੰਮ ਕਰਾਂਗੀ ਤੇ ਤੁਹਾਡੇ ਅੱਗੇ ਬੋਲ ਨਹੀਂ ਸਕਦੀ। ਅੱਜ ਮੇਰੀ ਧੀ ਨੇ ਮੇਰੀ ਅੱਖਾਂ ਖੋਲ ਦਿੱਤੀਆਂ ਨੇ, ਨਹੀਂ ਤਾਂ ਪਤਾ ਨਹੀਂ ਮੈਂ ਕਿੰਨਾ ਕੁ ਸਹਿਣ ਕਰ ਕਰਕੇ ਆਪਣੀ ਅੰਦਰੋਂ ਆਤਮਾ ਹੀ ਮਾਰ ਲੈਣੀ ਸੀ।
ਧੀਆਂ ਦਾ ਅਸਲੀ ਘਰ ਅੱਜ ਪਤਾ ਲੱਗਾ ਕੋਈ ਨਹੀਂ ਹੁੰਦਾ। ਪਰ ਜੇ ਤੁਸੀਂ ਇਹ ਸੋਚਦੇ ਹੋ ਕਿ ਪੇਕੇ ਜਾ ਕੇ ਧੀਆਂ ਦੀ ਗਤੀ ਹੋ ਜਾਂਦੀ ਹੈ, ਇਹ ਵੀ ਬੜੀ ਗਲਤ ਗੱਲ ਹੈ। ਉਹ ਜਿਹੜੀਆਂ ਸਹੁਰਿਆਂ ਤੋਂ ਰੁੱਸ ਕੇ ਪੇਕੇ ਜਾਂਦੀਆਂ ਨੇ ਨਾ, ਉਹਨਾਂ ਨੂੰ ਤਾਂ ਜ਼ਿਆਦੀਆਂ ਗੱਲਾਂ ਸੁਣਨੀਆਂ ਪੈਂਦੀਆਂ ਨੇ ਕਿ ਪਤਾ ਨਹੀਂ ਕੀ ਗੱਲ ਆ, ਇਹਦੇ ਵਿੱਚ ਹੀ ਖੋਟ ਹੋਏਗੀ, ਸਹੁਰਿਆਂ ਨਾਲ ਲਾ ਕੇ ਨਹੀਂ ਖਾਂਦੀ ਹੋਵੇਗੀ। ਪਰ ਅਸਲੀ ਅਸਲੀ ਗੱਲ ਤੇ ਕਿਸੇ ਨੂੰ ਨਹੀਂ ਪਤਾ ਹੁੰਦੀ। ਮੰਮੀ ਜੀ, ਜੇਕਰ ਇਸ ਘਰ ਚੋਂ ਵੀ ਨਿਕਲਾਂਗੇ ਨਾ, ਤਾਂ ਅਸੀਂ ਕਿਤੇ ਹੋਰ ਹੀ ਜਾਵਾਂਗੇ। ਮੇਰੇ ਘਰ ਵਾਲੇ ਨੂੰ ਆ ਲੈਣ ਦਿਓ, ਜਿਵੇਂ ਉਹ ਕਹਿਣਗੇ ਉਵੇਂ ਹੋ ਜਾਏਗਾ। ਮੰਮੀ ਜੀ, ਮੈਂ ਤੇ ਇਸ ਘਰ ਵਿੱਚ ਹੀ ਰਹਿਣਾ ਚਾਹੁੰਦੀ ਸੀ, ਤੁਹਾਡੀਆਂ ਗੱਲਾਂ ਸੁਣ ਕੇ ਵੀ, ਪਰ ਹੁਣ ਲੱਗਦਾ ਇਸ ਘਰ ਵਿੱਚ ਰਹਿਣਾ ਸਹੀ ਨਹੀਂ ਹੈ। ਤੁਸੀਂ ਤਾਂ ਮੇਰਾ ਦਿਲ ਹੀ ਤੋੜ ਕੇ ਰੱਖ ਦਿੱਤਾ ਮੰਮੀ ਜੀ। ਮੇਰਾ ਕੀ ਵਜੂਦ ਰਹਿ ਗਿਆ?
ਤੂੰ ਮੇਰੀ ਮਾਂ ਅੱਗੇ ਬੋਲਦੀ ਪਈ ਹੈ?
ਪਾਪਾ, ਤੁਸੀਂ ਵੀ।
ਤੂੰ ਚੁੱਪ ਕਰ ਜਾ, ਤੂੰ ਮੇਰੇ ਕੋਲ ਉਹੀ ਕੁਛ ਸਿੱਖੇਂਗੀ।
ਪਰ ਮੇਰਾ ਕੀ ਕਸੂਰ?
ਤੇਰਾ ਕਸੂਰ? ਮਾਫੀ ਮੰਗ ਮੇਰੀ ਮਾਂ ਤੋਂ ਹੁਣੇ। ਤੈਨੂੰ ਮੈਂ ਕਿਹਾ ਮਾਫੀ ਮੰਗ ਹੁਣੇ। ਚੱਲ, ਮੈਂ ਤੈਨੂੰ ਕੀ ਕਿਹਾ ਨਾ, ਮਾਫੀ ਮੰਗ।
ਮਾਫੀ ਮੈਨੂੰ ਮੰਗਣੀ ਚਾਹੀਦੀ ਹੈ। ਮੇਰੀ ਰੱਬ ਵਰਗੀ ਨੂੰਹ ਤੇ ਮੈਂ ਉਹਨੂੰ ਤੰਗ ਕੀਤਾ ਪਿਆ ਸੀ, ਮੇਰੀ ਪੋਤੀ। ਮੈਂ ਕਦੀ ਵੀ ਨਹੀਂ ਜਾਣ ਦੇਵਾਂਗੀ ਇਹਨਾਂ ਨੂੰ। ਖਬਰਦਾਰ ਜੇ ਅੱਜ ਤੋਂ ਬਾਅਦ ਹੱਥ ਲਾਇਆ ਉਹਨਾਂ ਤੇ। ਮਾਵਾਂ ਧੀਆਂ ਨਹੀਂ ਲੜਦੀਆਂ, ਉਹ ਵੀ ਲੜਦੀਆਂ ਐ। ਚੁੱਪ ਕਰ ਪੁੱਤ। ਖਬਰਦਾਰ ਜੇ ਅੱਜ ਤੋਂ ਬਾਅਦ ਹੱਥ ਲਾਇਆ ਉਹਨੂੰ ਤੂੰ। ਮੈਂ ਲੋਕਾਂ ਦੀਆਂ ਗੱਲਾਂ ਵਿੱਚ ਆਣ ਕੇ ਮੈਂ ਆਪਣੀ ਨੂੰਹ ਨੂੰ ਤੰਗ ਕਰਦੀ ਸੀ। ਤੂੰ ਪੁੱਤ ਮੈਨੂੰ ਮਾਫ ਕਰ ਸਕਦੀ ਹੈ?
ਮੰਮੀ, ਤੁਸੀਂ ਕੀ ਗੱਲਾਂ ਕਰਦੇ ਪਏ ਹੋ? ਤੁਸੀਂ ਮੇਰੀ ਮਾਂ ਹੋ, ਤੁਸੀਂ।
ਤੇ ਮਾਵਾਂ ਧੀਆਂ ਲੜਦੀਆਂ ਹੀ ਆ।
ਦੇਖਿਆ ਪੁੱਤ, ਤੈਨੂੰ ਮੈਂ ਕਿਹਾ ਸੀ ਨਾ, ਤੇਰੇ ਦਾਦੀ ਬਹੁਤ ਚੰਗੇ ਆ। ਇਹ ਮੂੰਹ ਦੇ ਕੌੜੇ ਜ਼ਰੂਰ ਨੇ, ਪਰ ਦਿਲ ਇਹਨਾਂ ਦਾ ਬਹੁਤ ਨਰਮ ਆ।
ਸੌਰੀ ਦਾਦੀ।